ਹੈਲੋ ਜੀ, ਕਿੱਦਾਂ ਹੋ ਸਾਰੇ? ਤੁਹਾਡੇ ਲਈ ਨਿਊ ਆਰਟੀਕਲ ਲੈ ਕੇ ਆਏ ਹਾਂ ਜੀ ਆਪਾਂ। ਇਹ crape silk ਦੇ ਉੱਤੇ ਸੂਟ ਨੇਗੇ, ਬਿਲਕੁਲ ਫਾਈਨ ਵਾਲੀ ਫੈਬਰਿਕ ਹੈ। ਇਹ ਰੀਸਟਾਕ ਹੋ ਕੇ ਆਏ ਨੇ, ਪਹਿਲਾਂ ਵੀ ਆਪਣੇ ਕੋਲੇ ਆਏ ਸੀਗੇ, ਸੋਲਡ ਆਊਟ ਹੋ ਗਏ ਸੀਗੇ ਸਾਰੇ, ਤੇ ਹੁਣ ਰੀਸਟਾਕ ਹੋ ਕੇ ਆਏ ਨੇ। ਕਲਰ ਬਹੁਤ ਫਾਈਨ ਵਾਲੀ ਫੈਬਰਿਕ ਹੈ, ਉੱਤੇ ਗੋਲਡਨ ਕਲਰ ਦੀ ਫੋਲਿੰਗ ਹੋਈ ਹੋਈ ਹੈ, ਗੋਲਡਨ ਕਲਰ ਦੀ ਫੋਲਿੰਗ ਹੋਈ ਹੋਈ ਹੈ। ਬਹੁਤ ਸੋਹਣੇ ਸੂਟ ਨੇਗੇ। ਇਹਦੇ ਵਿੱਚ ਕਲਰ ਦਿਖਾ ਦਿੰਦੇ ਆ ਤੁਹਾਨੂੰ ਅਸੀਂ। ਰੈੱਡ ਕਲਰ ਹੈ, ਮਸਟਰਡ ਕਲਰ ਹੈ, ਦੇਖੋ ਕਿੰਨਾ ਸੋਹਣਾ ਕਲਰ ਹੈ ਮਸਟਰਡ, ਤੇ ਫਿਰੋਜ਼ੀ ਕਲਰ ਹੈ। ਇਹਦੀ ਡਿਜ਼ਾਈਨਿੰਗ ਅਲੱਗ ਰਹੂਗੀ, ਇਹਦੀ ਡਿਜ਼ਾਈਨਿੰਗ ਅਲੱਗ ਰਹੂਗੀ, ਸੂਟ ਸੇਮ ਹੀ ਹੈ। ਕਿੰਨਾ ਸੋਹਣਾ ਕਲਰ ਹੈ ਤੇ ਵਾਈਨ ਕਲਰ ਹੈ, ਵਾਈਨ ਕਲਰ ਹੈ। ਫੋਰ ਕਲਰ ਅਵੇਲੇਬਲ ਨੇ। ਜੋ ਵੀ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you ਜੀ।